ਬੀਤੀ ਰਾਤ ਹੁਸ਼ਿਆਰਪੁਰ ਵਿਖੇ ਭਾਜਪਾ ਆਗੂ ਰੋਹਿਤ ਸੂਦ ਉਰਫ ਹਨੀ ਸੂਦ ਦੇ ਉੱਤੇ ਚੱਲੀਆਂ ਗੋਲੀਆਂ। ਇਸ ਮੌਕੇ ਤੇ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ ਤਿੰਨ ਜਾਣੇ, ਜਿਨ੍ਹਾਂ ਨੇ ਹਨੀ ਸੂਦ ਦੇ ਉੱਤੇ ਚਲਾਈਆਂ ਗੋਲੀਆਂ, ਜਿਸ ਦੇ ਚੱਲਦੇ ਹੋਏ ਮੋਟਰਸਾਈਕਲ ਉੱਥੇ ਹੀ ਛੱਡ ਕੇ ਆਰੋਪੀ ਹੋਏ ਫਰਾਰ। ਵੇਖੋ ਪੂਰੀ ਰਿਪੋਰਟ।
ਤੁਸੀਂ ਦੇਖੋ ਸਦਰ ਥਾਣੇ, ਸੁਣ ਲਓ ਮੇਰੀ ਗੱਲ, ਸਦਰ ਥਾਣੇ ਚੌਂਕ ਤੋਂ ਮੈਂ ਘਰ ਜਾਂਦਾ ਬੱਚੇ ਡਰ, ਉਹ ਸਦਰ ਥਾਣੇ ਦੇ ਮਗਰ ਮੈਂ ਗੱਡੀ ਗੱਡੀ ਮੋੜੀ, ਉੱਥੇ ਮਗਰ ਮੈਂ ਕੈਮਰੇ ਰਿਕਾਰਡਿੰਗ ਹੋਣੀ, ਉਹ ਮੇਰੇ ਮਗਰ ਮੋਟਰਸਾਈਕਲ ਆ ਗਿਆ। ਨਹੀਂ ਉੱਥੋਂ ਲਾ ਲਿਆ। ਅੱਛਾ, ਉਸ ਤੋਂ ਬਾਅਦ ਮੈਂ ਗਿਆ ਡੀਸੀ ਚੌਂਕ 'ਚ। ਹਾਂਜੀ ਸੂਜੀ ਮੇਰਾ।
ਹਾਂ, ਕੀ ਹੋਇਆ ਜੀ ਵਾਪਸ ਕਿੱਥੇ?
ਕੋਈ ਨਹੀਂ ਜੀ, ਆਪਣੇ ਮਾਮੇ ਘਰੋਂ ਆਉਂਦੇ, ਘਰ ਜਾ ਰਹੇ ਆਪਣੇ ਮੈਂ, ਤੇ ਸਦਰ ਥਾਣੇ 'ਚ ਗੱਡੀ ਜਾਂ ਮੋੜੀ ਮੈਂ ਘਰ ਜਾਣ ਲਈ, ਤੇ ਦੋ ਮੋਟਰਸਾਈਕਲ ਸੀਗੇ, ਤਿੰਨ ਬੰਦੇ ਸੀਗੇ, ਤੇ ਕਹਿੰਦੇ ਰੁਕੋ ਰੁਕੋ, ਪਰ ਅਸੀਂ ਗੌਰ ਨਹੀਂ ਕੀਤਾ ਕਿ ਚਲੋ ਉੱਧਰ ਕੋਈ ਨਾ, ਹੁਣ ਆਪਾਂ ਘਰ ਚਲ ਗਏ। ਜਦੋਂ ਸਦਰ ਥਾਣੇ 'ਚ ਆਪਾਂ ਮੋੜਿਆ ਡੀਸੀ ਵੱਲ ਨੂੰ, ਮਗਰ ਫੇਰ ਸਾਡੇ ਆ ਗਏ ਦੋਨੇ ਮੋਟਰਸਾਈਕਲ ਜਾ ਕੇ। ਇੱਕ ਮੋਟਰਸਾਈਕਲ ਨੰਬਰ ਪਲੇਟ ਵੀ ਹੈ ਨਹੀਂ ਗੀ, ਤੇ ਕਿਹੜੇ ਦੇਸੀ ਰਿਵਾਲਵਰ ਜਾਂ ਦੇਸੀ ਕੱਟਾ ਕੱਢਿਆ ਨੇ, ਕਹਿੰਦੇ ਰੁਕੋ ਜੀ ਰੁਕੋ, ਜੋ ਸਮਾਨ ਹੈ ਕੱਢੋ। ਅਸੀਂ ਗੱਡੀ ਉੱਥੇ ਭਜਾ ਲਈ। ਉੱਥੋਂ ਗੱਡੀ ਭਜਾ ਕੇ ਪਹਿਲਾਂ ਅਸੀਂ ਮੁੜ ਕੇ ਪਹਿਲਾਂ ਰੋਕਿਆ ਸਾਨੂੰ ਸਦਰ ਚੌਂਕ 'ਚ, ਫਿਰ ਆਪਾਂ ਮਾਰਪੱਟੇ 'ਚ ਮੁੜਦੇ ਆਂ ਡੀਸੀ ਵੱਲ ਨੂੰ, ਸਾਨੂੰ ਉੱਥੇ ਰੋਕ ਲਿਆ ਕੇ ਕਿ ਰੁਕੋ ਜੀ ਰੁਕੋ।
ਇਹ ਕਿੱਥੇ ਦੀ ਗੱਲ ਹੈਗੀ ਆ ਜਿਹੜੀ?
ਅਸੀਂ ਫਿਰ ਗੱਡੀ ਚੜਾ ਲਈ, ਤੇ ਉਸ ਤੋਂ ਬਾਅਦ ਡੀਸੀ ਰੋਡ ਚੌਂਕ ਪਹੁੰਚੇ। ਮੈਂ ਕਿਹਾ ਚੱਲ ਮੁੜ ਜੂਗੇ ਜਾਂ ਕਰ ਜੂਗੇ। ਗੱਡੀ ਫੇਰ ਭਜਾਈ ਅਸੀਂ, ਮੁੜ ਕੇ ਗੱਡੀ ਲਾ ਲਈ ਆਪਣੀ ਪੁਲਿਸ ਲਾਈਨ ਵੱਲ ਦੀ, ਗਰਾਊਂਡ ਵੱਲ ਦੀ, ਚੱਲ ਮੈਂ ਹੁਣ ਨਹੀਂ ਆਉਂਦੇ। ਉਸ ਤੋਂ ਬਾਅਦ ਸਾਡੇ ਮਗਰ ਫੇਰ ਉਹਨੇ ਗੱਡੀ ਮੋਟਰਸਾਈਕਲ ਲੱਗੇ ਰਹੇ, ਉਹਨੇ ਏਦਾਂ ਅਸਲਾ ਬਾਹਰ ਕੱਢਿਆ ਹੋਇਆ, ਤੇ ਫਿਰ ਅਸੀਂ ਬਚਾਅ ਕਰਦੇ ਕਰਦੇ ਗੱਡੀ ਭਜਾਈ, ਤਾਂ ਇੱਥੇ ਆ ਭਾਜੀ ਨੂੰ ਫੋਨ ਕੀਤਾ ਕਿ ਭਾਜੀ ਬਾਹਰ ਆਓਗੀ ਤਾਂ ਕੋਈ ਪ੍ਰੋਬਲਮ ਹੈਗੀ ਆ, ਸਾਡੇ ਮਗਰ ਬੰਦੇ ਪੈ ਗਏ, ਹੁਣ ਦੇਸੀ ਕੱਟੇ ਵੀ ਹੈਗੇ ਆ ਤੇ ਕੁਛ ਵੀ। ਤੇ ਭਾਜੀ ਹੁਣੇ ਆਏ ਤੇ ਆਂਦੇ ਨੂੰ ਆਪਾਂ ਗੱਡੀ ਖੜੀ ਕੀਤੀ ਤਾਂ ਦੇਖੋ ਉਹਨੇ ਫਾਇਰ ਕਰ ਲਿਆ। ਤੇ ਜਦੋਂ ਫਿਰ ਇੱਕ ਬੰਦਾ, ਦੋ ਮੁੰਡੇ ਮੁੜ ਗਏ, ਜੇ ਸਾਰੇ ਮੁੰਡੇ ਇਕੱਠੇ ਹੋ ਗਏ ਨਾ, ਤੇ ਇੱਕ ਬੰਦਾ ਜੀ ਫੜ ਲਿਆ। ਜੇ ਫੜਿਆ ਤੇ ਉਹ ਵੀ ਨਾਲ ਦੌੜ ਗਿਆ, ਫਿਰ ਮੋੜ ਛੱਡ ਕੇ ਆਪਣੇ ਭੱਜ ਗਏ।
ਟੋਟਲ ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤਿੰਨ ਬੰਦੇ ਸੀ।
ਹਾਂਜੀ ਹਾਂਜੀ।
ਤੇ ਕੋਈ ਮੋਟਰਸਾਈਕਲ ਵੀ ਉਹਨਾਂ ਦੇ
ਦੋਨੋਂ ਇੱਥੇ ਹੀ ਸਾਡੀ ਮੋਟਰਸਾਈਕਲ।
ਦੋਨੇ ਮੋਟਰਸਾਈਕਲ
ਕੋਈ ਪਹਿਚਾਣ ਚ ਹੈ ਕੌਣ?
ਨਹੀਂ, ਪਹਿਚਾਣ 'ਚ ਕੋਈ ਨਹੀਂ।
ਕੋਈ ਫਾਇਰ ਵੀ ਕੀਤਾ ਉਹਨੇ?
ਫਾਇਰ ਕੱਢਿਆ ਜਿੱਥੇ ਮੈਂ।
ਕਿੰਨੀ ਕੱਢੇ?
ਇੱਕ ਕੱਢੇ।
ਪਿੱਛੇ ਵੀ ਕੋਈ ਫਾਇਰ?
ਇੱਕ ਦੋ ਕੱਢੇ, ਦੋ ਕੱਢੇ।
ਦੋ ਪਿੱਛੇ ਕਿੱਥੇ?
ਪਿੱਛੇ ਵੀ ਕੋਈ ਕੀਤਾ ਤੁਹਾਡੇ ਫਾਇਰ?
ਪਿੱਛੇ ਉੱਥੇ ਮਾਰੂੜੇ ਕੋਲ।
ਉੱਥੇ ਕੀਤਾ ਫਾਇਰ?
ਹਾਂਜੀ ਹਾਂਜੀ ਜੀ।
ਕਿਉਂਕਿ ਇੱਥੇ ਤਾਂ ਅਸੀਂ ਇੰਨਾ
ਦੇਖੋ ਜੀ, ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜਿਹੜੀ ਵੀ ਗੱਲ ਸਾਹਮਣੇ ਆਈ, ਤੁਹਾਨੂੰ ਸਵੇਰੇ ਜਿਹੜੀ ਹੈ ਉਹਦੇ ਦੱਸ ਦਿੱਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਹੀ ਇਹਨੂੰ ਟਰੇਸ ਕਰ ਲਾਂਗੇ।
ਸੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਦਰ ਚੌਂਕ ਦੇ ਵਿੱਚ ਵੀ ਉਹਨਾਂ ਨੂੰ ਰੋਕਿਆ ਗਿਆ।
ਹਾਂ, ਉਹਨਾਂ ਵੱਲੋਂ ਦੱਸਿਆ ਗਿਆ, ਅਸੀਂ ਉਹ ਵੀ ਵੈਰੀਫਾਈ ਕਰਾਂਗੇ ਕਿ ਕੀ ਇਹਦੇ ਪਿੱਛੇ ਕੀ ਰੀਜ਼ਨ ਸੀਗਾ, ਪੂਰਾ ਡਿਟੇਲ 'ਚ ਤੁਹਾਡੇ ਨਾਲ ਗੱਲ।
ਸਰ, ਆਂਢ ਗੁਆਂਢ ਚੋਂ ਪਤਾ ਕੀਤਾ ਕਿੰਨੀਆਂ ਗੋਲੀਆਂ?
ਹਾਂਜੀ ਹਾਂਜੀ ਪਤਾ ਕੀਤਾ, ਬਟ ਅਜੇ ਅਹ, ਕੋਈ ਵੀ ਗੱਲ ਜਿਹੜੀ ਹੈ ਸਾਨੂੰ ਕਲੈਰਿਟੀ ਨਹੀਂ ਹੋ ਰਹੀ। ਅਸੀਂ ਇਨਵੈਸਟੀਗੇਸ਼ਨ 'ਚ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਕੀ ਸੀਗਾ, what is wrong and what is ਨਹੀਂ, ਦੇਖੋ ਜੀ, ਕੋਈ ਨਾ ਕੋਈ ਗੱਲ ਤੇ ਹੈਗੀ ਹੈ ਜਿਹੜੀ ਗੱਲ ਕਹਿ ਰਹੇ ਨੇ ਉਹ।
ਪਤਾ ਲੱਗਾ ਗੋਲੀ ਚੱਲੀ ਕਿ ਨਹੀਂ?
ਅਸੀਂ ਇਸ ਗੱਲ ਨੂੰ ਇਨਵੈਸਟੀਗੇਸ਼ਨ 'ਚ ਹੀ ਦੱਸ ਸਕਦੇ ਹਾਂ ਨਾ।
ਸਰ, ਦੋ ਬਾਈਕਾਂ ਵੀ ਪਕੜੀਆਂ ਗਈਆਂ ਬਿਨਾਂ ਨੰਬਰ ਪਲੇਟ ਤੋਂ।
ਹਾਂ, ਬਾਈਕਾਂ ਪਕੜੀਆਂ ਗਈਆਂ, ਉਹਦੇ ਤੋਂ ਸਾਨੂੰ ਸੰਭਾਵਨਾ ਪੂਰੀ ਹੈਗੀ ਹੈ ਕਿ ਅਸੀਂ ਟਰੇਸ ਕਰ ਲਾਂਗੇ। ਧੰਨਵਾਦ ਜੀ।